ਇੱਥੇ ਤੋਂ ਦਿਖਾ ਦੇ ਹੁਣ ਇਹਦੀ ਫੇਸ ਕੁਆਲਿਟੀ, ਖੜਨੀ ਖੁੜਨੀ ਦਿਖਾ ਦੇ ਵੱਛੀ ਦੀ। ਤੇ ਇੱਥੇ ਥੋੜੀ ਜਾਤ ਕੁਆਲਿਟੀ ਆ, ਨਸਲ ਹੈ, ਹਰੇਕ ਪੱਖ ਤੋਂ ਯਾਰ ਤੁਹਾਨੂੰ ਇਹ ਚੀਜ਼ ਦੱਸ ਦੂਗੀ ਵੀ ਬਾਕੀ ਇਹ ਵੱਛੀ ਸੱਜਣੋ ਪੰਜਾਬ ਵਾਲੀ ਆ। ਐ ਨੂੰ ਤੋਰ ਦੇ ਗੁਰਜੋਤ, ਐ ਨੂੰ ਘੁਮਾ ਦੇ। 4 ਮਹੀਨਿਆਂ ਦੀ ਗੱਭਣ ਹੈ।
ਹਾਂ, 11 ਕਿਲੋ ਦੁੱਧ ਹੈ ਜੀ।
ਦੁੱਧ ਕਿੰਨਾ ਹੋਣਾ? ਇੱਥੇ ਤੋਂ ਆਰਡਰ ਉਡਰ ਵੀ ਦਿਖਾ ਦੇ ਇਹਦਾ, ਫਿਕਸ ਆਰਡਰ ਰੱਖਦੇ ਆ ਜਮਾ ਠੋਸ ਆ। ਇੱਥੇ ਤੋਂ ਲੰਬਾਈ ਲੰਬੂਈ ਵੀ ਚੰਗੀ ਆ। ਜੇ ਗੱਲ ਕਰ ਲਈਏ ਯਾਰ ਉੱਤੋਂ ਬਾਡੀ ਬੂਡੀ, ਜਿਹੜਾ ਇਹਦਾ ਢਾਂਚਾ ਢੁੰਚਾ ਹੈ ਨਾ, ਜਿਹੜੀ ਚੜਾਈ ਚੜੂਈ ਆ। ਇੱਥੇ ਰੋਕੀ ਇੱਕ ਮਿੰਟ। ਚਬਾਈ ਚਬੂਈ ਵੀ ਇਹਦੀ ਫੋਕੀ ਆ, ਕਿਉਂਕਿ ਇਹਦਾ ਜਿਹੜਾ ਥਣ ਆ ਯਾਰ ਇਹਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲਹਿਰਾ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਲੁਧਿਆਣਾ। ਜਾਨਵਰ ਦਿਖਾਵਾਂਗੇ ਚਾਰ, ਇੱਕ ਪੰਜਾਬ ਵਾਲੀ ਜਰਸੀ, ਇੱਕ HF, ਇੱਕ 8 ਮਹੀਨਿਆਂ ਦੀ ਗੱਬਣ ਮੋਹਰਾ ਨਸਲ ਦੀ ਝੋਟੀ ਤੇ ਇੱਕ ਹੈਗੀ ਆ ਸੱਜਣੋ ਗਰੇਡਡ, ਪੈਂਦੀ ਨੀਲੀ ਦੇ ਨੇੜ ਤੇੜੀ ਆ, ਬਸ ਅੱਖ ਬਲੈਕ ਆ ਕੱਲੀ, ਉਹਦੇ ਕਰਕੇ ਤੁਹਾਨੂੰ ਮੈਂ ਗਰੇਡਡ ਕਹਿਤਾ। ਤੇ ਰੇਟ ਵੀ ਸਾਰੀਆਂ ਦੇ ਵੀਡੀਓ 'ਚ ਹੀ ਕਰਾਂਗੇ ਤੇ ਕੰਮ ਵੀ ਬਾਈ ਦਾ ਵਪਾਰ ਦਾ। ਤੇ ਜਿਹੜੇ ਸੱਜਣ ਯਾਰ ਇਸ ਏਰੀਏ 'ਚੋਂ ਫੋਨ ਕਰਦੇ ਤੇ ਉਹਨਾਂ ਨੂੰ ਮਾਲ ਦੂਰ ਜਾਣ ਲੈਣਾ ਪੈਂਦਾ ਸੀ, ਔਖਾ ਸੀ ਕੰਮ। ਹੁਣ ਤੁਹਾਡਾ ਮੈਂ ਇੱਕ ਸਟੇਸ਼ਨ ਰਾਹ 'ਚ ਹੀ ਬਣਾ ਦੂੰਗਾ ਉਰੇ ਗੁਰਜੋਤ ਕੋਲੇ। ਆ ਜਾ ਗੁਰਜੋਤ, ਹੋਰ ਕਿਵੇਂ ਆ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਜੀ, ਹਾਂ, ਵਧੀਆ।
ਕੰਮ ਗੁਰਜੋਤ ਨੂੰ ਮੇਰਾ ਖਿਆਲ ਆ ਕੰਮ ਕਰਦੇ ਨੂੰ ਕਈ ਸਾਲ ਹੋ ਗਏ ਨਾ।
ਹਾਂ ਜੀ, ਬਹੁਤ ਚਿਰ ਹੋ ਗਿਆ ਜੀ।
ਹਾਂ, ਪਹਿਲਾਂ ਬਜ਼ੁਰਗ ਕਰਦੇ ਤੇ ਉਸ ਤੋਂ ਬਾਅਦ ਤੇਰਾ ਸ਼ੌਂਕ ਬਣ ਗਿਆ।
ਹਾਂ ਜੀ, ਹਾਂ, 10 ਸਾਲ ਹੋ ਗਏ ਜੀ ਮੈਨੂੰ ਦਾਦੇ ਨਾਲ ਹੀ ਕਰਦੇ ਨੂੰ।
ਅੱਛਾ ਯਾਰ।
ਹਾਂ।
ਦੇਖਣ ਨੂੰ ਛੋਟਾ ਜਿਹਾ ਲੱਗਦਾ। ਉਮਰ ਕਿੰਨੀ ਆ ਤੇਰੀ?
ਉਮਰ ਹੈਗੀ ਆ ਜੀ 24 ਸਾਲ ਦੀ।
24 ਸਾਲ, 14-15 ਸਾਲ ਦਾ ਹਰਿਆਣੇ 'ਚ ਲੱਗ ਗਿਆ ਤੀ ਜਾਣ।
ਹਾਂ ਜੀ, ਹਾਂ, ਨਾਲ ਹੀ।
ਹਾਂ, ਜਾਨਵਰ ਇਹੀ ਜੀ ਗੱਲ ਨਹੀਂ, ਗੁਰਜੋਤ ਕੋਲੇ ਪਹਿਲਾਂ ਵੀ ਸਾਲ 6 ਮਹੀਨੇ ਪਹਿਲਾਂ ਇੱਕ ਵੀਡੀਓ ਬਣਾਈ ਆ ਵੀ ਜਾਨਵਰ ਚੰਗੇ ਰੱਖਦਾ, ਇਹੀ ਜੀ ਗੱਲ ਨਹੀਂ। ਤੇ ਹੁਣ ਉਧਰੋਂ ਕਰ ਲਈਏ ਜਰਸੀ ਤੋਂ ਸ਼ੁਰੂ।
ਹਾਂ ਜੀ।
ਹਾਂ, ਲੈ ਤੋਰ ਦੇ ਖੋਲ ਕੇ, ਨਾਲ ਨਾਲ ਉਹਦੀ ਗੁਰਜੋਤ ਦੱਸ ਦੇ ਡਿਟੇਲ ਆ। ਲੈ ਆ ਵੱਛੀ ਤੇ ਮਾਰ ਦੇ ਕੈਮਰਾ, ਨਾਲੇ ਲੇਵਾ ਲੂਵਾ ਦਿਖਾ ਦੇ।
ਦੁੱਧ ਹੈਗਾ ਜੀ ਇਹਦੇ ਥੱਲੇ 11 ਲੀਟਰ।
ਹਾਂ, ਤੋਰ ਦੇ ਨਾਲ ਨਾਲ।
4 ਮਹੀਨੇ ਦੀ ਗੱਭਣ ਹੈ।
4 ਮਹੀਨਿਆਂ ਦੀ ਗੱਭਣ ਹੈ, ਦੁੱਧ ਹੈਗਾ 11 ਕਿਲੋ ਤੇ ਗਾਰੰਟੀ ਨਾਲ ਹੈਗੀ ਵੀ ਪੰਜਾਬ ਵਾਲੀ ਜਰਸੀ ਆ ਜੇ ਗੱਲਬਾਤ ਕਰ ਲਈਏ, ਕਿਉਂਕਿ ਇਹਦੀ ਫੇਸ ਕੁਆਲਿਟੀ, ਇਹਦਾ ਕੱਦ ਕਾਠ, ਇਹਦੀ ਲੰਬਾਈ, ਇਹਦਾ ਲੇਵਾ, ਇਹਦੀ ਹਰੇਕ ਚੀਜ਼ ਦੱਸੂਗੀ ਯਾਰ ਵੀ ਵਾਕਈ ਇਹ ਪੰਜਾਬ ਵਾਲੀ ਜਰਸੀ ਆ, ਕੋਈ ਛੋਟੇ ਕੱਦ ਚ ਨਹੀਂ। ਇੱਥੇ ਤੋਂ ਥੋੜਾ ਪਛਾਂ ਹੋ ਕੇ ਦਿਖਾ ਦੇ ਲੰਬਾਈ ਲੰਬੂਈ ਇਹਦੀ, ਇੱਥੇ ਤੋਂ ਲੰਬਾਈ ਲੰਬੂਈ ਦਿਖਾ ਦੇ ਤੇ ਇੱਥੇ ਤੋਂ ਦਿਖਾ ਦੇ ਹੁਣ ਇਹਦੀ ਫੇਸ ਕੁਆਲਿਟੀ, ਖੜਨੀ ਖੁੜਨੀ ਦਿਖਾ ਦੇ ਵੱਛੀ ਦੀ। ਤੇ ਇੱਥੇ ਥੋੜੀ ਜਾਤ ਕੁਆਲਿਟੀ ਆ, ਨਸਲ ਹੈ, ਹਰੇਕ ਪੱਖ ਤੋਂ ਯਾਰ ਤੁਹਾਨੂੰ ਇਹ ਚੀਜ਼ ਦੱਸ ਦੂਗੀ ਵੀ ਬਾਕੀ ਇਹ ਵੱਛੀ ਸੱਜਣੋ ਪੰਜਾਬ ਵਾਲੀ ਆ। ਐ ਨੂੰ ਤੋਰ ਦੇ ਗੁਰਜੋਤ, ਐ ਨੂੰ ਘੁਮਾ ਦੇ। 4 ਮਹੀਨਿਆਂ ਦੀ ਗੱਭਣ ਹੈ।
ਹਾਂ।
ਦੁੱਧ ਕਿੰਨਾ ਹੋਣਾ?
11 ਕਿਲੋ ਦੁੱਧ ਹੈ ਜੀ।
11 ਕਿਲੋ ਇਸ ਟਾਈਮ ਹੈਗਾ, ਕੋਈ ਡੰਗ, ਦੋ ਡੰਗ, ਚਾਰ ਡੰਗ ਚੋ।
ਹਾਂ ਜੀ, ਹਾਂ, ਚੋ ਲਵੇ।
ਲੈ ਸੱਜਣੋ, 11 ਕਿਲੋ ਦੁੱਧ ਹੈ ਇਹਦੇ ਥੱਲੇ। ਥੋੜੀ ਜਿਹੀ ਮੈਂ ਗੱਲ ਕਰ ਲਾਂ, ਇੱਕ ਤਾਂ ਮੰਨਦੀ ਆ ਪੱਕਾ, ਇੱਕ ਕਿਸੇ ਸੱਜਣ ਕੋਲੋਂ ਇਹਦੀ ਬਾਹਲੀ ਸਾਂਭ ਨਹੀਂ ਹੋਈ।
ਹਾਂ ਜੀ।
ਕਿਉਂਕਿ ਜੇ ਕਿਸੇ ਸਾਂਭ ਵਾਲੇ ਸੱਜਣ ਕੋਲੇ ਜਾਂਦੀ ਆ ਯਾਰ, ਇਹਨਾਂ ਦਾ ਕੋਈ ਪੀਕ ਲੈਵਲ ਨਹੀਂ ਹੁੰਦਾ। ਹੋ ਸਕਦਾ ਉੱਥੇ ਇਹ 12 13 ਵੀ ਕਰਦੇ, ਜੀ ਨਾ ਲਾਵੇ, ਹੋ ਸਕਦਾ ਯਾਰ 8 9 ਤੇ ਵੀ ਰਹਿ ਜੇ, ਹਨਾ।
ਹਾਂ ਜੀ, ਹਾਂ।
ਉਰਲੇ ਬੰਨੇ ਵੀ ਦਿਖਾ ਦੇ ਲੇਵਾ, ਅਗਲੇ ਬੰਨੇ ਲਿਆ, ਇਧਰਲੇ ਪਾਸੇ ਦਿਖਾ ਦੇ ਉਰੋਂ।
ਆਰਡਰ ਉਡਰ ਸਟਿਚ ਰੱਖੂਗੀ। ਪੈਸੇ ਇਹਦੇ ਕਿੰਨੇ ਲਵਾਂਗੇ ਗੁਰਜੋਤ?
ਇਹਦਾ ਆਪਾਂ ਜੀ 45,000 ਦੀ ਦੇ ਦਾਂਗੇ।
ਕਿੰਨੇ ਦੀ ਛੱਡ ਦਾਂਗੇ? ਫਿਕਸ ਕਰੀ ਆ ਕੰਮ ਜਮੀ।
ਫਿਕਸ ਬਸ ਇਹ 42,000 ਦੀ ਦੇ ਦਾਂਗੇ।
ਇਹ ਛੱਡ ਦਾਂਗੇ 42 ਦੀ, ਜਰਸੀ ਪੰਜਾਬ ਵਾਲੀ ਆ। ਤੇ ਤਾਜੀ ਦਾ ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਇਹਦਾ?
ਤਾਜੀ ਦਾ ਇਹਨੇ ਦਿੱਤਾ ਜੀ 22-23 ਕਿਲੋ ਜੀ।
ਆ 22-23 ਕਿਲੋ ਦਿੱਤਾ ਵੀ ਹੁਣ ਗੱਬਣ ਹੋਣ ਕਰਕੇ ਵੀ 11-12 ਕਿਲੋ ਰੈਡੀ ਆ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂ।
ਹਾਂ, ਤੇ ਹੁਣ ਆ ਜਾ ਮੱਲਾ, ਲਿਆ 2 ਨੰਬਰ ਵਾਲੀ ਤੇ ਕੈਮਰਾ। ਇਹ ਆ ਗਈ HF cross ਚ ਹਨਾ?
ਹਾਂ ਹਾਂ ਜੀ।
ਇਹ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਇਹ ਦੂਜਾ ਸੂਆ ਜੀ।
ਇਹਦੇ ਨਾਲ ਬੱਚਾ ਕੀ ਆ?
ਬੱਚਾ ਹੀ ਇਹਦੇ ਨਾਲ।
ਨਾਲ ਇਹਦੇ ਬੱਚਾ। ਸੂਆ ਇਹਦਾ ਹੈਗਾ ਦੂਜਾ। ਕਿੰਨੇ ਦਿਨ ਦੀ ਸੂਈ ਆ?
ਹੈਗੀ 4 ਕੁ ਦਿਨਾਂ ਦੀ, 5 ਦੀ ਸੂਈ।
4-5 ਦਿਨਾਂ ਦੀ ਸੂਈ, ਥੱਲੇ ਦੁੱਧ ਲਾ ਲਓ, ਬੌਲੀ ਲਾ ਲਓ, ਕਿੰਨੀ ਕੁ ਰੈਡੀ ਆ?
ਇਹਦੇ ਥੱਲੇ ਹੈਗਾ ਜੀ ਐ 16 ਕਿਲੋ ਨੈਟ ਤਿਆਰ ਹੈ ਜੀ।
ਲੈ ਸੱਜਣੋ, ਇਹਦੇ ਥੱਲੇ 16 ਕਿਲੋ ਨੈਟ ਰੈਡੀ ਦਾ ਤੇ ਥਣ ਥਨੌਟ ਵੀ ਟੌਪ ਕੁਆਲਿਟੀ ਦਾ ਲੱਗਿਆ। ਤੇ ਬਾਕੀ ਜਿਹੜਾ ਇਹਦਾ ਆਰਡਰ ਆ ਯਾਰ, ਆਰਡਰ ਵੀ ਵੱਛੀ ਨੂੰ ਸਟਿਚ ਲੱਗਿਆ, ਕੋਈ ਟੁੱਟਵਾਂ ਲੇਵਾ ਨਹੀਂ ਲੱਗਿਆ ਜੇ ਮੈਂ ਗੱਲਬਾਤ ਕਰ ਲਾਂ, ਕਿਉਂਕਿ ਫਿਕਸ ਆ, ਠੋਸ ਆ ਪੂਰਾ। ਤੇ ਮੇਰਾ ਖਿਆਲ ਆ ਦੁੱਧ ਇਸ ਟਾਈਮ ਬਾਈ ਕਹਿੰਦਾ ਕਿੰਨਾ?
16 ਕਿਲੋ।
16 ਕਿਲੋ ਰੈਡੀ ਦਾ। ਤੇ ਵਧੂਗੀ ਅਜੇ ਮੈਲੇ ਮੂਲੇ ਲੱਗਣਾ।
ਹਾਂ ਜੀ। ਨਾ ਦੁੱਧ ਤਾਂ 20 ਤੋਂ ਬਾਹਰ ਕਰੂਗੀ।
ਹਾਂ, ਦੁੱਧ 20 ਤੋਂ ਬਾਹਰ ਕਰ ਦੂ। ਤੇ ਮੇਨ ਗੱਲ ਆ ਯਾਰ, ਜਿਹੜੀ ਗਰਮੀ 'ਚ ਚੱਲਣ ਵਾਲੀ ਆਈਟਮ ਵੀ ਆ ਤੇ ਗਰਮੀ 'ਚ ਚੱਲਣ ਵਾਲੀ ਚੀਜ਼ ਆ।
ਹਾਂ ਜੀ।
ਜੇ ਗੱਲ ਕਰ ਲਈਏ, ਉਰੋਂ ਦਿਖਾ ਦੇ ਬਾਈ ਆਰਡਰ ਨੇੜੇ ਲਾ ਕੇ।
ਆ ਬੱਚੇ ਦਾ ਨਾੜੂਆ ਨਾਲ ਹੀ ਆਈ ਹੈ।
ਇੱਥੇ ਤੋਂ ਆਰਡਰ ਉਡਰ ਵੀ ਦਿਖਾ ਦੇ ਇਹਦਾ, ਫਿਕਸ ਆਰਡਰ ਰੱਖਦੇ ਆ ਜਮਾ ਠੋਸ, ਕੋਈ ਟੁੱਟਵਾਂ ਲੇਵਾ ਨਹੀਂ। ਤੇ ਬੱਚੇ ਦਾ ਨਾੜੂਆ ਵੀ ਦਿਖਾ ਦੇ, ਇਧਰਲੇ ਬੰਨੇ ਦੀ ਨਾੜੂਆ ਵੀ ਨਾਲ ਹੀ ਆ ਬੱਚੇ ਦਾ, ਕਿਉਂਕਿ ਉਹ ਪ੍ਰਮਾਣ ਕਰਦਾ ਵੀ ਯਾਰ ਇਹ ਬਿਲਕੁਲ ਤਾਜੀ ਸੂਈ ਆ। ਆਹ ਦਿਖਾ ਦੇ ਸਿਸਟਮ, ਇਹਦੇ ਵੀ ਨਾਲ ਹੀ ਆ ਨਾੜੂਆ।
ਹਾਂ।
ਤੇ ਹਲੇ ਯਾਰ ਇਹਨੇ ਜੇ ਗੱਲ ਕਰ ਲਈਏ ਬਾਈ, ਹਜੇ ਬੋਲੀ ਆ ਇਹਦੇ ਥੱਲੇ 16 ਕਿਲੋ। ਜਿੰਨਾ ਜਿੰਨਾ ਦੁੱਧ ਬਾਈ ਦੱਸੂਗਾ, ਦੋ ਡੰਗ ਚਾਰ ਡੰਗ ਆਪਾਂ ਉਹਦੇ ਚ ਪਾ ਦਾਂਗੇ।
ਹਾਂ ਜੀ ਹਾਂ, ਤਸੱਲੀ ਕਰਾ ਕੇ ਦਵਾਂਗੇ ਜੀ ਪੂਰੀ ਅਗਲੇ ਨੂੰ।
ਠੀਕ ਆ ਗੱਲ ਆ। ਹਾਂ, ਕੰਡੇ ਤੇ ਧਰ ਕੇ ਦੇਵਾਂਗੇ। ਹਾਂ, ਲੀਟਰ ਬਾਈ ਕੋਲੇ ਨਹੀਂ ਹੈਗੇ, ਉਹਦੇ ਸਿਸਟਮ ਕੰਡਿਆਂ ਤੇ ਚੱਲਦਾ ਲੁਧਿਆਣੇ ਜ਼ਿਲ੍ਹੇ 'ਚ ਜੇ ਗੱਲ ਕਰ ਲਈਏ।
ਹਾਂ ਜੀ ਹਾਂ। ਹਾਂ ਹਾਂ।
ਇਹਦੇ ਪੈਸੇ ਗੁਰਜੋਤ ਕਿੰਨੇ ਲਵਾਂਗੇ?
ਇਹਦਾ ਆਪਾਂ ਮੁੱਲ ਤਾਂ 60,000 ਕਰਦੇ ਹਾਂ ਜੀ।
ਕਿੰਨੇ ਦੀ ਛੱਡ ਦਾਂਗੇ? ਫਿਕਸ ਵਾਲਾ ਕੰਮ ਕਰਦੇ।
ਬਸ 57,000 ਦੀ ਦੇ ਦਾਂਗੇ।
ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਕਰ ਦਾਂਗੇ।
ਆਲਾ 57 ਚੋਂ ਵੀ ਇਹੀ ਜੀ ਗੱਲ ਨਹੀਂ ਯਾਰ, ਬਾਈ ਕਹਿੰਦਾ ਮਾਨ ਤਾਨ ਛੋਟ ਛੱਪਾ ਕਰ ਦਾਂਗੇ। ਸੂਆ ਕਿਹੜਾ ਹੋਊ ਗੁਰਜੋਤ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ, ਥੋੜੀ ਸੰਭਾਲ ਘੱਟ ਚੋਂ ਆ ਹਨਾ।
ਹਾਂ ਜੀ ਹਾਂ, ਚਿਚੜੀਆਂ ਜਿਹੀਆਂ ਬਾਹਲੀਆਂ ਲੱਗੀਆਂ ਹੋਈਆਂ ਸੀਗੀਆਂ ਜੀ ਤਾਂ।
ਹਾਂ, ਇਹ ਵੀ ਵਪਾਰ ਦਾ ਕੰਮ ਆ ਬਾਈ ਦਾ, ਕਿਸੇ ਘਰੇਲੂ ਸੱਜਣ ਤੋਂ ਲੈ ਕੇ ਆਇਆ।
ਹਾਂ ਜੀ ਹਾਂ
ਪਰ ਜਰਾ ਜਿਵੇਂ ਇਹ ਇਸ ਬਾਡੀ 'ਚ ਇੰਨਾ ਦੁੱਧ ਦੇਈ ਜਾਂਦੀ ਹੈ, ਜਿਹਦੇ ਸਾਹਮ 'ਚ ਆ ਗਈ ਇਹਨੇ ਹੋਰ ਵੀ ਵੱਧ ਜਾਣਾ।
ਹਾਂ ਜੀ ਹਾਂ।
ਤੇ ਬਾਕੀ ਦੁੱਧ ਉਹੀ ਹੁੰਦਾ ਵੀ ਦੁੱਧ ਤੁਹਾਡੀ ਖੁਰਲੀ ਦਾ ਵੀ ਹੁੰਦਾ ਸੱਜਣੋ, ਤੇ ਯਾਰ ਤੁਹਾਡੀ ਸੇਵਾ ਦਾ ਵੀ ਹੁੰਦਾ ਹਨਾ।
ਹਾਂ ਜੀ ਹਾਂ ਜੀ।
ਆ ਇਹ ਆਪਾਂ 57 ਚੋਂ ਮਾਨਤਾਨ ਕਰ ਦਾਂਗੇ। ਤੇ ਹੁਣ ਆ ਝੋਟੀ ਤੇ ਮਾਰਦੇ ਕੈਮਰਾ, ਇਹ ਵੀ ਤੋਰ ਦੇ ਗੁਰਜੋਤ। ਇਹ ਕਿਹੜਾ ਸੂਆ ਸੂੰਦੀ ਅੱਗੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਹੁਣ ਗੱਭਣ ਕਿੰਨੇ ਮਹੀਨਿਆਂ ਦੀ ਆ?
ਇਹ 8 ਮਹੀਨੇ ਦੀ ਗੱਭਣ ਹੈ ਜੀ।
ਇਹ ਹੈਗੀ 8 ਮਹੀਨਿਆਂ ਦੀ ਗੱਭਣ। ਤੇ ਬਾਕੀ ਜੇ ਕੱਦ ਦੀ ਗੱਲ ਕਰ ਲਈਏ, ਕੱਦ ਇਹਦਾ ਫੁੱਲ ਵੱਡਾ ਹੀ ਆ ਗਿਆ, ਇੱਥੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਉੱਤੋਂ ਇਹਦੀ ਚੜਾਈ ਚੜੂਈ ਦੀ ਗੱਲ ਕਰ ਲਈਏ, ਕਿਉਂਕਿ ਦੁੱਧੋਂ ਹੁਣ ਇਹ ਡਰਾਈ ਹੈ, ਤਕਰੀਬਨ ਤਕਰੀਬਨ 2 ਮਹੀਨੇ ਦੇ ਸੂਣ ਦੇ ਰਹਿ ਗਏ।
ਹਾਂ ਜੀ।
ਤਾਜੀ ਗੁਰਜੋਤ ਕਿੰਨਾ ਕੁ ਦੁੱਧ ਪਾਉਂਦੀ ਆ ਇਹ?
ਦੁੱਧ 15 ਕਿਲੋ ਦੇਗੀ।
ਆ ਐ ਨੂੰ ਲੈ ਜਾ, ਐ ਨੂੰ ਚਲਾ ਦੇ ਇੱਕ ਵਾਰੀ। ਦੁੱਧ ਤਾਜੀ ਪਾਉਂਦੀ ਆ 15 ਡੇਢ ਗੇੜਾ ਆ।
ਹਾਂ ਜੀ।
ਇੱਥੇ ਤੋਂ ਲੰਬਾਈ ਲੰਬੂਈ ਵੀ ਚੰਗੀ ਆ। ਜੇ ਗੱਲ ਕਰ ਲਈਏ ਯਾਰ ਉੱਤੋਂ ਬਾਡੀ ਬੂਡੀ ਜਿਹੜਾ ਇਹਦਾ ਢਾਂਚਾ ਢੁੰਚਾ ਹਨਾ, ਜਿਹੜੀ ਚੜਾਈ ਚੜੂਈ ਆ, ਇੱਥੇ ਰੋਕੀ ਇੱਕ ਮਿੰਟ, ਆ ਜਾ ਇੱਧਰ ਨੂੰ ਲਿਆ ਕੈਮਰਾ, ਜਿਹੜੀ ਦੀ ਆ ਚੜਾਈ ਚੜੂਈ ਆ ਦਿਖਾ ਦੇ ਉੱਤੇ।
ਆ ਚੜਾਈ ਚੜੂਈ ਵੀ ਬਹੁਤ ਆ ਇਹਦੀ ਉੱਤੋਂ, ਚੰਗੀ ਮੈਂ ਜਿੰਨੀ ਚੜਾਈ ਆ ਜੇ ਗੱਲ ਕਰ ਲਈਏ ਤੇ ਕੱਦ ਵੀ ਇੱਥੇ ਤੋਂ ਤੁਹਾਨੂੰ ਇਹਦੇ ਕੱਦ ਦਾ ਅੰਦਾਜ਼ਾ ਹੋ ਜਾਊਗਾ ਤੇ ਲੰਬੀ ਲੰਬੀ ਵੀ ਬਹੁਤ ਆ।
ਹਾਂ ਜੀ।
ਤੇ ਇਹਦੇ ਪਏ ਨੇ 2 ਮਹੀਨੇ।
ਇਹਦੇ 2 ਮਹੀਨੇ ਰਹਿੰਦੇ ਜੀ।
ਹਾਂ, ਡਰਾਈ ਕਿੰਨਾ ਕੁ ਚਿਰ ਹੋਗਾ ਕਰੀ ਨੂੰ?
ਹੋ ਗਿਆ ਜੀ ਮਹੀਨਾ, ਇੱਕ ਮਹੀਨਾ ਹੋ ਗਿਆ।
ਮਹੀਨਾ ਤਕਰੀਬਨ 3 ਕੁ ਮਹੀਨੇ ਪਹਿਲਾਂ ਲਾ ਲਓ।
ਹਾਂ ਜੀ ਹਾਂ।
ਦੁੱਧ ਲੰਮਾ ਟਾਈਮ ਦਿੰਦੀ ਆ ਵਧੀਆ।
ਹਾਂ ਜੀ, ਦੁੱਧ ਵਧੀਆ 8 ਕਿਲੋ ਤੇ ਕਰੀ ਆਪਾਂ ਡਰਾਈ।
ਅੱਛਾ, ਤਾਜੀ ਕਿੰਨਾ ਕੁ ਪਾ ਦੂਗੀ?
ਤਾਜੀ ਦੇ ਦੂ 15 ਕਿਲੋ ਜੀ।
15 ਦੇ ਏੜ ਗੇੜ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਆ।
ਹਾਂ ਹਾਂ ਜੀ ਹਾਂ।
ਤੇ ਬਾਕੀ ਉਹੀ ਗੱਲ ਆ ਸੱਜਣੋ ਵੀ ਜਾਨਵਰ ਤੁਸੀਂ ਨੇ ਯਾਰ ਦੇਖ ਕੇ ਉਹਦੀ ਬਰੀਡ ਨੋਟ ਕਰਕੇ ਹਨਾ, ਉਹ ਤੁਸੀਂ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ ਵੀ ਇਹ ਦੁੱਧ ਕਿੰਨਾ ਕੁ ਪਾ ਸਕਦਾ। ਤੇ ਮੇਨ ਗੱਲ ਸੇਵਾ ਦੀ ਵੀ ਹੁੰਦੀ ਆ ਤੇ ਬਾਕੀ ਰੱਖਣ ਵਾਲੇ ਸੱਜਣ ਦੇ ਰੱਖ ਰਖਾਓ ਤੇ ਵੀ ਡਿਪੈਂਡ ਹੁੰਦਾ ਜਾਨਵਰ ਦਾ।
ਹਾਂ
ਜੇ ਮੈਂ ਕਹਿੰਦਾ ਤੁਸੀਂ ਨਸਲ ਚਾਹੇ ਹਰਿਆਣੇ ਚੋਂ 35 ਕਿਲੋ ਵਾਲੀ ਲੈ ਲਓ, ਜੇ ਆਪਾਂ ਨੂੰ ਯਾਰ ਉਹਦੀ ਸਾਂਭ ਸੰਭਾਲ ਨਹੀਂ ਕਰਨੀ ਆਉਂਦੀ ਬਈ ਉਹ 35 ਵਾਲੀ ਵੀ 10 ਹੀ ਦੇਊ ਆਪਣੇ ਘਰੇ ਆ ਕੇ ਹਨਾ। ਜਿਹੜਾ ਸੱਜਣ ਸਾਂਭ ਸੰਭਾਲ ਜਾਣਦਾ ਉਹ ਯਾਰ 10 ਵਾਲੀ ਤੋਂ 12 ਵੀ ਲੈ ਲੈਂਦਾ।
ਹਾਂ ਹਾਂ ਜੀ।
ਇਹਦੇ ਗੁਰਜੋਤ ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ ਤਾਂ 65,000 ਕਰਦੇ ਆ ਜੀ।
ਕਿੰਨੇ ਦੀ ਛੱਡ ਦਾਂਗੇ?
ਇਹ 62,000 ਦੀ ਦੇ ਦਾਂਗੇ।
60 ਦੀ ਫਿਕਸ ਦੇ ਦਾਂਗੇ।
ਚਲੋ ਕਰ ਦਾਂਗੇ, ਕੋਈ ਨਹੀਂ।
ਆ ਵਾ 60 ਦੀ ਫਿਕਸ ਦੇ ਦੂਗਾ, ਇਹੀ ਜੀ ਗੱਲ ਨਹੀਂ।
ਹਾਂ ਜੀ।
ਤੇ ਹੁਣ ਆਹ ਝੋਟੀ ਵੀ ਤੋਰ ਦੇ, ਇਹ ਤੇ ਵੀ ਮਾਰ ਦੇ ਕੈਮਰਾ। ਇਹ ਤਾਜੀ ਸੂਈ ਆ ਬਾਈ?
ਖੋ ਇਹ ਤਾਜੀ ਸੂਈ ਆ, 15 ਦਿਨਾਂ ਦੀ, ਉਹ ਬੱਚਾ ਇਹਦਾ ਜੀ।
ਇਹ ਸੂਈ ਆ 15 ਦਿਨਾਂ ਦੀ ਤੇ ਥਣ ਥਨੋਟ ਇਹਨੂੰ ਵੀ ਚੰਗਾ ਲੱਗਿਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੱਥੇ 'ਚ ਬੱਲ ਹੈ, ਚਾਰੇ ਪੈਰਾਂ ਤੇ ਪੂਛ ਤੇ ਹਰੇਕ ਪੱਖ ਤੋਂ ਆ, ਲੇਵੇ ਤੇ ਵੀ ਆ, ਪਰ ਇਹਦੀਆਂ ਕੱਲੀਆਂ ਅੱਖਾਂ ਅੱਖਾਂ ਨਹੀਂ ਆਉਂਦੀਆਂ ਨੀਲੀ 'ਚ। ਉਹਦੇ ਕਰਕੇ ਆਪਾਂ ਇਹਨੂੰ ਪਿਓਰ ਨੀਲੀ ਨਹੀਂ ਕਹਿ ਸਕਦੇ, ਵੀ ਆਪਾਂ ਇਹਨੂੰ ਗ੍ਰੇਡਡ ਕਹਿ ਸਕਦੇ ਆ ਯਾਰ। ਜੇ ਤੁਸੀਂ ਇਹਦੇ ਮਤਲਬ ਟੀਕਾ ਨੀਲੀ ਦਾ ਲਵਾ ਦੋਗੇ ਤਾਂ ਬੱਚਾ ਪਿਓਰ ਪਾ ਦੂਗੀ ਅੱਗੇ ਨੀਲੀ ਦਾ।
ਹਾਂ ਜੀ, ਬੱਚਾ ਪਿਓਰ ਪਾ ਦੋ।
ਸੂਆ ਕਿਹੜਾ ਗੁਰਜੋਤ ਇਹਦਾ?
ਸੂਆ ਦੂਜਾ ਜੀ।
ਥਣ ਥੁਣ ਚੰਗਾ ਲੱਗਿਆ ਹਨਾ, ਥਣ ਥੁਣ ਦੀ ਕੁਆਲਿਟੀ ਚੰਗੀ ਆ।
ਥਣ ਪੂਰਾ ਵਧੀਆ ਲੱਗਿਆ ਹੋਇਆ।
ਚਬਾਈ ਵੀ ਇਹਦੀ ਯਾਰ ਮੇਰੇ ਹਿਸਾਬ ਨਾਲ ਵੀ ਫੋਕੀ ਹੋਊਗੀ ਜਮਾ।
ਹਾਂ ਜੀ, ਪੂਰੀ ਵਧੀਆ ਚੁਆਈ ਹੈ।
ਆ ਚਬਾਈ ਚਬੂਈ ਵੀ ਇਹਦੀ ਫੋਕੀ ਆ, ਕਿਉਂਕਿ ਇਹਦਾ ਜਿਹੜਾ ਥਣ ਆ ਯਾਰ ਇਹਦਾ ਥਣੇ ਦੱਸਦਾ ਇਹਦੀ ਚਬਾਈ। ਤੇ ਜਿਹੜਾ ਆਰਡਰ ਆ, ਆਰਡਰ ਵੀ ਇਹਦਾ ਸਟਿਚ ਆ, ਟੁੱਟਵਾਂ ਲੇਵਾ ਨਹੀਂ।
ਹਾਂ ਹਾਂ।
ਕੱਦ ਕਾਠ ਵੀ ਠੀਕ ਆ ਝੋਟੀ ਦਾ, ਲੰਬਾਈ ਵੀ ਚੰਗੀ ਆ ਤੇ ਸ਼ਕੀਨ ਵੀ ਆ ਉੱਤੋਂ। ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ ਵੀ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਬਾਹਲੇ ਚੌੜੇ ਢਾਂਚੇ 'ਚ ਨਹੀਂ ਹੈਗੀ, ਸਿੰਗਲ ਹੱਡੀ ਦਾ ਜਾਨਵਰ ਵੀ ਦੁੱਧ ਚੰਗਾ ਪਾ ਦਿੰਦਾ। ਇਹਦਾ ਬਾਡੀ ਆ ਜਿਹੜੀ ਬਾਡੀ ਚੰਗੀ ਆ ਤੇ ਇੱਥੇ ਤੋਂ ਥਣ ਥੁਣ ਵੀ ਚੰਗਾ ਲੱਗਿਆ। ਇੱਥੇ ਦਿਖਾ ਦੇ ਲਾ ਕੇ ਨੇੜੇ। ਇਹ ਥੱਲੇ ਦੁੱਧ ਕਿੰਨਾ ਰੈਡੀ ਆ?
ਦੁੱਧ ਦੇ ਥੱਲੇ 9 ਕਿਲੋ ਤਿਆਰ ਹੈ ਜੀ।
9 ਕਿਲੋ ਰੈਡੀ ਆ।
ਹਾਂ ਜੀ।
ਲੀਟਰ ਵਾਲਾ ਕਿੰਨਾ ਹੋ ਜੂ?
ਲੀਟਰਾਂ ਵਾਲਾ ਤਾਂ 10 ਤੋਂ ਬਾਹਰ ਹੋ ਜਾਊਗਾ ਜੀ।
ਲੀਟਰ ਵਾਲਾ ਦਾ 10 11 ਹੋ ਜੂਗਾ।
ਹਾਂ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ 90,000 ਕਰਦੇ ਆ।
ਕਿੰਨੇ ਦੀ ਛੱਡ ਦਾਂਗੇ?
ਬਾ ਆਪਾਂ 85 ਦੀ ਛੱਡ ਦਾਂਗੇ।
85 ਦੀ।
ਹਾਂ ਜੀ।
ਸੂਆ ਦੂਜਾ, ਦੰਦਾਂ 'ਚ ਕਿਵੇਂ ਆ ਇਹ?
ਸੂਆ ਦੋ, ਦੰਦਾਂ 'ਚ 6 ਦੰਦ ਹੈ ਜੀ।
ਮੂੰਹੋਂ ਓਰੀਜਨਲ 6 ਦੰਦ ਆ, ਛੋਟੀ ਉਮਰ 'ਚ ਹੀ ਆ ਜੇ।
ਹਾਂ ਜੀ, ਚਾਹੇ ਦੰਦ ਪੱਟ ਲਵੇ। ਹਾਂ ਜੀ ਹਾਂ।
ਮੈਲੇ ਮੂਲੇ ਤਾਂ ਨਹੀਂ ਲੱਗੀ?
ਨਹੀਂ, ਮੈਲੇ ਨਹੀਂ ਹਜੇ ਲੱਗੀ।
ਵੱਧ ਸਕਦੀ ਆ ਹੋਰ?
ਬਾਜੂਗੀ ਹਜੇ, ਆਈ ਹੋਈ ਆ ਆਪਣੇ ਕੋਲ ਕੱਲ ਹੀ ਇਹ।
ਅੱਛਾ, ਆਪਣੇ ਕੋਲ ਕੱਲ ਹੀ ਆਏ ਨੇ, ਕਈ ਵਾਰੀ ਸੈੱਟ ਨਹੀਂ ਹੁੰਦਾ ਆ ਕੇ ਹਨਾ।
ਹਾਂ ਜੀ, ਕੱਲ ਹੀ ਆਈ ਹੈ। ਹਾਂ ਜੀ ਹਾਂ।
ਹਾਂ, ਹਜੇ ਜਾਨਵਰ ਬਾਈ ਕਹਿੰਦਾ ਆਪਣੇ ਕੋਲ ਕੱਲ ਹੀ ਆਇਆ, ਕਈ ਵਾਰੀ ਜਾਨਵਰ ਸੈੱਟ ਵੀ ਨਹੀਂ ਹੁੰਦਾ ਹੁੰਦਾ। ਬਾਕੀ ਉਮਰ ਵੀ ਕੁਛ ਨਹੀਂ ਯਾਰ, ਦੰਦ ਵੀ 6 ਆ ਤੇ ਆ ਵੀ ਨੀਲੀ ਦਾ ਟੱਚ ਜੀ ਗਈ।
ਹਾਂ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ 85 ਦੀ।
85 ਦੀ ਦੇ ਦਾਂਗੇ, ਮੁੱਲ ਤਾਂ 90 ਕਰਦੇ ਹਾਂ।
ਠੀਕ ਹੈ ਗੱਲ, 85 ਦੀ ਦੇ ਦਾਂਗੇ, ਮਾਨ ਤਾਨ ਉਹਦੇ ਚੋਂ ਕਰ ਦਾਂਗੇ। ਉਹ ਜਰਸੀ ਕੇਰਾ ਹੋਰ ਤੋਰ ਦੇ ਪੰਜਾਬ ਵਾਲੀ, ਜਰਸੀ ਕੇਰਾ ਹੋਰ ਤੋਰ ਦੇ।
ਹਾਂ ਜੀ, ਚਲੋ 400 ਤੋਰ ਦਿੰਦੇ।
ਜਰਸੀ ਵਾਲੇ ਸੱਜਣ ਵਾਲੇ ਫੋਨ ਲਾਉਂਦੇ ਆ ਵੀ ਜਰਸੀ ਚਾਹੀਦੀ ਆ। ਇੱਕ ਵਾਰੀ ਤੁਹਾਨੂੰ ਜਰਸੀ ਦੁਬਾਰੇ ਦਿਖਾ ਦਾਂ ਤੋਰ ਕੇ।
ਹਾਂ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਮੇਨ ਗੱਲ ਆ ਜਿਹੜੀ ਯਾਰ, ਇੱਥੇ ਤੋਂ ਲੰਬਾਈ ਲੰਬੂਈ ਵੀ ਚੈੱਕ ਕਰ ਸਕਦੇ ਹੋ, ਲੰਬਾਈ ਬਹੁਤ ਆ। ਇਹ ਆ ਗਈ ਪਿਓਰ ਪੰਜਾਬ ਵਾਲੀ ਜੇ ਮੈਂ ਗੱਲ ਕਰ ਲਾਂ। ਆ ਲਿਆ ਲਿਆ ਗੁਰਜੋਤ, ਇਹਨੂੰ ਚਲਾ ਦੇ, ਆ ਦਰਵਾਜ਼ੇ ਕਣੀ ਚਲਾ ਦੇ। ਲੰਬੀ ਇਹ 4 ਮਹੀਨਿਆਂ ਦੀ ਗੱਭਣਾ ਤੇ 11-12 ਕਿਲੋ ਦੁੱਧ ਇਸ ਟਾਈਮ ਵੀ ਇਹਦੇ ਥੱਲੇ ਹਾਜ਼ਰ ਹੈ। ਤੇ ਤਾਜੀ ਨੇ, ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਤਾਜੀ ਨੇ ਇਹਨੇ ਪਾਇਆਗਾ 20 ਤੋਂ 22 ਕਿਲੋ। ਇਸ ਟਾਈਮ ਤੁਹਾਨੂੰ ਇਹਦਾ ਰੇਟ ਮਿਲੂਗਾ ਤੋਕੜ ਗੱਬਣ ਵਾਲਾ ਰੇਟ ਹੈ ਤੇ ਬੱਚਾ ਨਾਲ ਇਹਦੇ ਗੁਰਜੋਤ ਹੈ ਨਹੀਂ, ਹਨਾ?
ਹਾਂ, ਨਹੀਂ, ਬੱਚਾ ਨਹੀਂ ਹੈਗਾ ਜੀ।
ਹਾਂ, ਤੇ ਮੇਨ ਗੱਲ ਤੁਹਾਨੂੰ ਇੱਕ ਹੋਰ ਵੀ ਦੱਸ ਦੇਣਾ, ਗਾਵਾਂ ਦੇ ਨਾਲ ਬੱਚੇ ਤਕਰੀਬਨ ਤਕਰੀਬਨ ਹੁੰਦੇ ਨਹੀਂ, ਇਹ ਬਿਨਾਂ ਬੱਚੇ ਤੋਂ ਮਿਲਦੀਆਂ। ਤੇ ਨੰਬਰ ਬੋਲ ਦੇ ਤੇਰਾ।
ਮੇਰਾ ਨੰਬਰ ਹੈਗਾ ਜੀ 98152 ਜੀ 94868।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ।
98152 ਜੀ 94868।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਲਹਿਰਾ, ਤਹਿਸੀਲ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਇਹਨਾਂ ਚਾਰੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਉਦਾਂ ਵੀ ਬਾਈ ਦਾ ਵਪਾਰ ਦਾ ਕੰਮ ਹੈ, ਰੂਟੀਨ 'ਚ ਵੀ ਜਾਨਵਰ ਰਹਿੰਦੇ ਨੇ। ਇਹਨਾਂ ਤੋਂ ਬਿਨਾਂ ਬਾਈ ਕੋਲੇ ਕਈ ਵਾਰੀ ਯਾਰ ਹੋਰ ਜਾਨਵਰ ਵੀ ਆ ਜਾਂਦੇ ਹੁੰਦੇ ਨੇ ਸੇਲ ਵਾਲੇ, ਉਹਨਾਂ ਵਾਸਤੇ ਵੀ ਤੁਸੀਂ ਬਾਈ ਨਾਲ ਇਸੇ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਜੀ।